ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਉਹ ਪੰਜ ਸੰਕੇਤਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨਾਲ ਤੁਹਾਨੂੰ ਇਹ ਪਤਾ ਲੱਗੇਗਾ ਕਿ ਪਰਮਾਤਮਾ ਦਾ ਹੱਥ ਤੁਹਾਡੇ ਉੱਪਰ ਹੈ ਅਤੇ ਉਹ ਪਲ-ਪਲ ਤੁਹਾਡੇ ਉੱਪਰ ਆਪਣੀ ਨਜ਼ਰ ਰੱਖ ਰਹੇ ਹਨ ਜੀ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਉਹੀ ਸੰਗਤਾਂ ਦੇਖਣ ਜੋ ਪੂਰੀ ਦੁਨੀਆ ਦੇ ਪਰਮਾਤਮਾ ਨੂੰ ਇੱਕ ਹੀ ਮੰਨਦੇ ਹਨ। ਜੋ ਸੰਗਤਾਂ ਇਹ ਵਿਚਾਰ ਰੱਖਦੀਆਂ ਹਨ ਕਿ ਪੂਰੀ ਦੁਨੀਆ ਦਾ ਪਰਮਾਤਮਾ ਸਿਰਫ ਇੱਕ ਹੀ ਹੈ, ਬਸ ਉਸ ਦੇ ਨਾਮ ਅਲੱਗ-ਅਲੱਗ ਹਨ ਜੀ। ਸਮੁੱਚੀ ਸੰਗਤ ਹਮੇਸ਼ਾ ਹੀ ਹਰ ਵੇਲੇ ਕਿਸੇ ਨਾ ਕਿਸੇ ਪਰੇਸ਼ਾਨੀ ਨਾਲ ਲੜ ਰਹੀ ਹੁੰਦੀ ਹੈ। ਸਾਰੀ ਹੀ ਸੰਗਤ ਹਮੇਸ਼ਾ ਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਰਹਿੰਦੀ ਹੈ ਕਿ ਪਰਮਾਤਮਾ ਜੀ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀ। ਪਰ ਸੰਗਤ ਜੀ, ਸਾਨੂੰ ਕੁਝ ਗੱਲਾਂ ਕਦੇ ਵੀ ਸਮਝ ਨਹੀਂ ਆਉਂਦੀਆਂ। ਅਸੀਂ ਹਮੇਸ਼ਾ ਹੀ ਇਹੀ ਚਾਹੁੰਦੇ ਹਾਂ ਕਿ ਜੋ ਵੀ ਸਾਡੀ ਜ਼ਿੰਦਗੀ ਵਿੱਚ ਹੋਵੇ ਉਹ ਸਿਰਫ ਸਾਡੇ ਮੁਤਾਬਿਕ ਹੀ ਹੋਵੇ, ਪਰ ਉਸ ਵਾਹਿਗੁਰੂ ਪਰਮਾਤਮਾ ਜੀ ਦੀ ਖੇਡ ਦਾ ਕੋਈ ਵੀ ਪਤਾ ਨਹੀਂ ਹੈ ਜੀ। ਪਰ ਸੰਗਤ ਜੀ, ਫਿਰ ਵੀ ਪਰਮਾਤਮਾ ਜੀ ਆਪਣੀ ਸੱਚੀ ਸੰਗਤ ਨੂੰ ਕੁਝ ਅਜਿਹੇ ਸੰਕੇਤ ਦਿੰਦੇ ਹਨ ਜਿਨ੍ਹਾਂ ਨਾਲ ਅਸੀਂ ਇਹ ਮਹਿਸੂਸ ਕਰ ਸਕਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਜੀ ਹਰ ਮੁਸੀਬਤ ਵਿੱਚ ਸਾਡੇ ਨਾਲ ਖੜ੍ਹਦੇ ਹਨ। ਪਰਮਾਤਮਾ ਜੀ ਸਾਡੇ ਸਰੀਰ ਵਿੱਚ, ਸਾਡੇ ਖਿਆਲਾਂ ਵਿੱਚ ਅਤੇ ਸਾਡੀ ਮਾਨਸਿਕ ਅਵਸਥਾ ਵਿੱਚ ਵੀ ਅਜਿਹਾ ਅਸਰ ਕਰ ਦਿੰਦੇ ਹਨ ਜਿਸ ਨਾਲ ਸਾਨੂੰ ਕੋਈ ਤਾਕਤ ਹਮੇਸ਼ਾ ਸਾਡੇ ਨਾਲ ਖੜ੍ਹੀ ਨਜ਼ਰ ਆਉਂਦੀ ਹੈ ਜੀ। ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਸਾਨੂੰ ਉਸ ਪਰਮਾਤਮਾ ਤੋਂ ਉਸ ਇਨਸਾਨ ਵਿੱਚ ਇਹ ਨਜ਼ਰ ਆਉਂਦਾ ਹੈ ਕਿ ਉਹ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਦਾ ਹੈ। ਭਾਵ ਕਿ ਉਸ ਦੇ ਦਿਲ ਵਿੱਚ ਪਰਮਾਤਮਾ ਜੀ ਸਭ ਤੋਂ ਪਹਿਲਾਂ ਸਦਕ, ਰਿਜ਼ਕ ਅਤੇ ਦਿਲੀ ਭਾਵਨਾ ਦੇ ਬੂਟੇ ਦੀ ਜੋਤ ਲਗਾਉਂਦੇ ਹਨ। ਸੰਗਤ ਜੀ, ਉਸ ਇਨਸਾਨ ਦੇ ਦਿਲ ਵਿੱਚ ਤੁਹਾਨੂੰ ਹੋਰਾਂ ਲਈ ਹਮੇਸ਼ਾ ਹੀ ਦਰਦ ਨਜ਼ਰ ਆਵੇਗਾ। ਉਹ ਭਾਗੀਸ਼ਾਲੀ ਰੂਹ ਹਮੇਸ਼ਾ ਦੂਜਿਆਂ ਦੇ ਦੁੱਖਾਂ ਵਿੱਚ ਸ਼ਾਮਿਲ ਹੋ ਕੇ ਆਪਣਾ ਮਨ ਵੀ ਖਰਾਬ ਕਰਦੀ ਨਜ਼ਰ ਆਵੇਗੀ। ਸੰਗਤ ਜੀ, ਦੂਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਇਨਸਾਨ ਹਮੇਸ਼ਾ ਦੂਜਿਆਂ ਲਈ ਆਪਣੀ ਚੀਜ਼ ਨੂੰ ਵੀ ਕੁਰਬਾਨ ਕਰ ਦਿੰਦਾ ਹੈ। ਉਹ ਹਮੇਸ਼ਾ ਦੂਜਿਆਂ ਦਾ ਢਿੱਡ ਭਰਨ ਦੇ ਲਈ ਆਪਣੇ ਮੂੰਹ ਦਾ ਨਿਵਾਲਾ ਵੀ ਭੁੱਖਿਆਂ ਨੂੰ ਦੇ ਦਿੰਦਾ ਹੈ ਜੀ। ਸਾਡੇ ਮਾਤਾ-ਪਿਤਾ ਵੀ ਇਸ ਗੱਲ ਦੀ ਉਦਾਹਰਨ ਹਨ। ਮਾਤਾ-ਪਿਤਾ ਵੀ ਹਮੇਸ਼ਾ ਆਪਣੇ ਬੱਚਿਆਂ ਲਈ ਜਿੰਨਾ ਸੰਭਵ ਹੋ ਸਕੇ ਉਸ ਤੋਂ ਵੀ ਜ਼ਿਆਦਾ ਚੰਗਾ ਸੋਚਦੇ ਹਨ ਜੀ। ਇਹ ਹਮੇਸ਼ਾ ਦੂਜਿਆਂ ਦੀ ਸਹਾਇਤਾ ਲਈ ਤਿਆਰ ਰਹਿੰਦੇ ਹਨ, ਚੰਗੇ ਕੰਮ ਲਈ ਕਿਸੇ ਨੂੰ ਵੀ ਨਾ ਨਹੀਂ ਕਰਦੇ। ਸੰਗਤ ਜੀ, ਜਿਵੇਂ ਇੱਕ ਫਲ ਦਾ ਰੁੱਖ ਸਾਡੇ ਲਈ ਹਮੇਸ਼ਾ ਮਿੱਠੇ ਫਲ ਦਿੰਦਾ ਹੈ ਪਰ ਖੁਦ ਕਦੇ ਵੀ ਨਹੀਂ ਖਾਂਦਾ, ਉਸੇ ਤਰ੍ਹਾਂ ਹੀ ਇਹ ਇਨਸਾਨ ਜਿਸ ਉੱਪਰ ਵਾਹਿਗੁਰੂ ਜੀ ਦਾ ਹੱਥ ਹੁੰਦਾ ਹੈ ਉਹ ਹਮੇਸ਼ਾ ਹੀ ਦੂਜਿਆਂ ਨੂੰ ਰਾਜੇ ਦੀ ਤਰ੍ਹਾਂ ਹਰ ਚੀਜ਼ ਮੁਹੱਈਆ ਕਰਾਉਣ ਵਿੱਚ ਸਭ ਤੋਂ ਅੱਗੇ ਰਹਿੰਦਾ ਹੈ ਜੀ। ਸੰਗਤ ਜੀ, ਤੀਸਰੀ ਸਭ ਤੋਂ ਵੱਡੀ ਨਿਸ਼ਾਨੀ ਕਿ ਇਸ ਤਰ੍ਹਾਂ ਦੇ ਇਨਸਾਨ ਨਾਰੀਅਲ ਦੀ ਤਰ੍ਹਾਂ ਹੁੰਦੇ ਹਨ, ਉੱਪਰੋਂ ਸਖਤ ਹੁੰਦੇ ਹਨ ਪਰ ਅੰਦਰੋਂ ਮਲਾਈ ਦੀ ਤਰ੍ਹਾਂ ਹੁੰਦੇ ਹਨ ਜੀ। ਸੰਗਤ ਜੀ, ਇਹਨਾਂ ਦਾ ਉੱਪਰੋਂ ਸਖਤ ਹੋਣਾ ਵੀ ਇੱਕ ਬਹੁਤ ਵੱਡਾ ਕਾਰਨ ਹੁੰਦਾ ਹੈ। ਇਹ ਕਿਸੇ ਤੇ ਵੀ ਹੋ ਰਹੇ ਜ਼ੁਲਮ ਨੂੰ ਆਪਣੇ ਅੱਖੀਂ ਕਦੇ ਨਹੀਂ ਦੇਖ ਸਕਦੇ। ਇਹ ਜ਼ੁਲਮ ਚਾਹੇ ਕਿਸੇ ਇਨਸਾਨ ਤੇ ਜਾਂ ਕਿਸੇ ਪਸ਼ੂ ਪੰਛੀ ਤੇ ਹੀ ਕਿਉਂ ਨਾ ਹੋ ਰਿਹਾ ਹੋਵੇ। ਇਸ ਤਰ੍ਹਾਂ ਦੇ ਇਨਸਾਨ ਕਿਸੇ ਦੇ ਉੱਪਰ ਹੋ ਰਹੇ ਜ਼ੁਲਮ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਦੇ ਜੀ, ਪਰ ਅੰਦਰੋਂ ਇਹ ਮਲਾਈ ਦੀ ਤਰ੍ਹਾਂ ਹੁੰਦੇ ਹਨ। ਤੁਸੀਂ ਹੱਸ ਕੇ ਇਹਨਾਂ ਨਾਲ ਗੱਲ ਕੀਤੀ ਤਾਂ ਇਹ ਤੁਹਾਡੀ ਹਰ ਤਰ੍ਹਾਂ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਤਿਆਰ ਹੋ ਜਾਣਗੇ ਜੀ। ਸੰਗਤ ਜੀ, ਚੌਥੀ ਸਭ ਤੋਂ ਵੱਡੀ ਨਿਸ਼ਾਨੀ ਸਾਨੂੰ ਇਹਨਾਂ ਦੀ ਅੱਖਾਂ ਵਿੱਚ ਮਿਲਦੀ ਹੈ ਜੀ। ਇਹਨਾਂ ਦੀ ਅੱਖਾਂ ਵਿੱਚ ਇੱਕ ਅਲੱਗ ਤਰ੍ਹਾਂ ਦਾ ਰੂਹਾਨੀ ਨੂਰ ਹੁੰਦਾ ਹੈ। ਜੋ ਵੀ ਇਹਨਾਂ ਦੀ ਅੱਖਾਂ ਵੱਲ ਦੇਖਦਾ ਹੈ, ਉਹ ਸਿਰਫ ਦੇਖਦਾ ਹੀ ਰਹਿ ਜਾਂਦਾ ਹੈ ਜੀ। ਇਹਨਾਂ ਦੀ ਅੱਖਾਂ ਵਿੱਚ ਤੁਹਾਨੂੰ ਨੀਲ ਨਜ਼ਰ ਆਵੇਗਾ। ਹਮੇਸ਼ਾ ਇਹਨਾਂ ਦੀ ਅੱਖਾਂ ਵਿੱਚ ਕੁਝ ਪਾਣੀ ਦੀਆਂ ਬੂੰਦਾਂ ਤੁਹਾਨੂੰ ਨਜ਼ਰ ਆਉਣਗੀਆਂ ਜੀ। ਇਹਨਾਂ ਦਾ ਚਿਹਰਾ ਵੀ ਦਿਲ ਖਿੱਚਵਾਂ ਹੁੰਦਾ ਹੈ ਅਤੇ ਚਿਹਰੇ ਦੇ ਉੱਪਰ ਪਰਮਾਤਮਾ ਜੀ ਦੀ ਭਗਤੀ ਦਾ ਨੂਰ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਸੰਗਤ ਜੀ, ਪੰਜਵੀਂ ਨਿਸ਼ਾਨੀ ਜੋ ਕਿ ਵਾਹਿਗੁਰੂ ਜੀ ਖੁਦ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਇਨਸਾਨ ਦੀ ਉਹ ਅਰਦਾਸ ਬਹੁਤ ਜਲਦੀ ਪੂਰੀ ਕਰ ਦਿੰਦੇ ਹਨ। ਕਈ ਵਾਰ ਕੀ ਹੁੰਦਾ ਹੈ, ਲੱਖ ਅਰਦਾਸ ਕਰਨ ਤੋਂ ਬਾਅਦ ਵੀ ਸਾਡੀ ਅਰਦਾਸ ਵਾਹਿਗੁਰੂ ਜੀ ਦੇ ਦਰ ਉੱਪਰ ਪ੍ਰਵਾਨ ਨਹੀਂ ਹੁੰਦੀ ਜੀ, ਪਰ ਅਜਿਹੀ ਸੰਗਤ ਦੀ ਅਰਦਾਸ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ, ਕਿਉਂਕਿ ਸੰਗਤ ਜੀ ਇਸ ਤਰ੍ਹਾਂ ਦੇ ਇਨਸਾਨ ਉੱਪਰ ਹਮੇਸ਼ਾ ਹੀ ਵਾਹਿਗੁਰੂ ਜੀ ਆਪਣਾ ਸਿੱਧਾ ਹੱਥ ਰੱਖਦੇ ਹਨ ਜੀ। ਉਹ ਇਨਸਾਨ ਹਮੇਸ਼ਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਰਹਿੰਦੇ ਹਨ। ਜਿੰਨਾ ਉਸ ਨੂੰ ਮਿਲ ਜਾਂਦਾ ਹੈ, ਉਹ ਇਨਸਾਨ ਭਾਵ ਕਿ ਉਹ ਸੰਗਤਾਂ ਹਮੇਸ਼ਾ ਹੀ ਉਸ ਵਿੱਚ ਖੁਸ਼ ਹੋ ਕੇ ਵਾਹਿਗੁਰੂ ਪਰਮਾਤਮਾ ਜੀ ਦਾ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਰਹਿੰਦੀਆਂ ਹਨ, ਜਿਸ ਨਾਲ ਪਰਮਾਤਮਾ ਜੀ ਖੁਸ਼ ਹੋ ਜਾਂਦੇ ਹਨ ਅਤੇ ਹਮੇਸ਼ਾ ਇਸ ਤਰ੍ਹਾਂ ਦੀਆਂ ਸੰਗਤਾਂ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਦੇ ਹਨ ਜੀ ਅਤੇ ਹਰ ਮੁਸੀਬਤ ਵਿੱਚ ਉਹਨਾਂ ਦੇ ਨਾਲ ਖੜ੍ਹੇ ਦਿਖਾਈ ਦਿੰਦੇ ਹਨ ਜੀ। ਇਸ ਕਰਕੇ ਸੰਗਤ ਜੀ, ਹਮੇਸ਼ਾ ਹੀ ਬੇਜ਼ੁਬਾਨਿਆਂ ਨੂੰ ਤਕਲੀਫਾਂ ਤੋਂ ਦੂਰ ਰੱਖਿਆ ਕਰੋ ਅਤੇ ਉਹਨਾਂ ਦੀ ਜਿੰਨੀ ਸੇਵਾ ਹੋ ਸਕੇ ਓਨੀ ਸੇਵਾ ਕਰਿਆ ਕਰੋ, ਕਿਉਂਕਿ ਜਿਹੜੀ ਸੰਗਤ ਬੇਜ਼ੁਬਾਨਾਂ ਦੀ ਸੇਵਾ ਕਰਦੀ ਹੈ, ਉਹਨਾਂ ਦਾ ਢਿੱਡ ਭਰਦੀ ਹੈ, ਗਰਮੀਆਂ ਵਿੱਚ ਪੰਛੀਆਂ ਨੂੰ ਪਾਣੀ ਰੱਖਦੀ ਹੈ, ਤਾਂ ਹਮੇਸ਼ਾ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਦੇ ਹਨ ਜੀ ਅਤੇ ਉਹਨਾਂ ਸੰਗਤਾਂ ਦੇ ਅੱਗੇ ਜਿੰਨੇ ਵੀ ਦੁੱਖ ਹੁੰਦੇ ਹਨ, ਉਹ ਵਾਹਿਗੁਰੂ ਪਰਮਾਤਮਾ ਜੀ ਖਤਮ ਕਰ ਦਿੰਦੇ ਹਨ, ਕਿਉਂਕਿ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਉਹੀ ਸਭ ਤੋਂ ਵੱਡੀ ਤਾਕਤ ਹੈ ਜਿਹੜੀ ਆਪਣੇ ਦੁੱਖਾਂ ਨੂੰ ਆਪਣੇ ਅੰਦਰ ਸਮਾ ਸਕਦੀ ਹੈ ਅਤੇ ਸਾਨੂੰ ਇੱਕ ਸੌਖੀ ਜ਼ਿੰਦਗੀ ਅਤੇ ਸਾਨੂੰ ਇੱਕ ਸੌਖੀ ਜ਼ਿੰਦਗੀ ਅਤੇ ਸੁੱਖਾਂ ਵਾਲੀ ਜ਼ਿੰਦਗੀ ਪ੍ਰਦਾਨ ਕਰ ਸਕਦੀ ਹੈ। ਇਸ ਲਈ ਜੇਕਰ ਤੁਸੀਂ ਪਰਮਾਤਮਾ ਜੀ ਦਾ ਦਿਲ ਜਿੱਤਣਾ ਹੈ ਤਾਂ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਿਆ ਕਰੋ। ਸੰਗਤ ਜੀ, ਬੇਜ਼ੁਬਾਨਾਂ ਦਾ ਢਿੱਡ ਭਰਿਆ ਕਰੋ। ਸੰਗਤ ਜੀ, ਬੇਜ਼ੁਬਾਨਾਂ ਦਾ ਢਿੱਡ ਭਰਨਾ ਸਭ ਤੋਂ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇਕਰ ਵਾਹਿਗੁਰੂ ਜੀ ਪ੍ਰਸੰਨ ਹੁੰਦੇ ਹਨ ਤਾਂ ਉਹ ਇਸ ਤਰ੍ਹਾਂ ਦੀਆਂ ਸੰਗਤਾਂ ਉੱਪਰੋਂ ਜ਼ਿਆਦਾਤਰ ਪ੍ਰਸੰਨ ਹੁੰਦੇ ਹਨ ਜੋ ਕਿ ਦੂਜਿਆਂ ਲਈ ਆਪਣੇ ਦਿਲ ਵਿੱਚ ਸੱਚੀ ਭਾਵਨਾ ਰੱਖ ਕੇ ਉਹਨਾਂ ਬਾਰੇ ਆਪਣੇ ਦਿਲ ਵਿੱਚ ਦਰਦ ਰੱਖਦੇ ਹਨ। ਇਸ ਕਰਕੇ ਸੰਗਤ ਜੀ, ਜੇਕਰ ਤੁਸੀਂ ਅੱਜ ਤੱਕ ਕਿਸੇ ਵੀ ਬੇਜ਼ੁਬਾਨਿਆਂ ਨੂੰ ਰੋਟੀ ਨਹੀਂ ਪਾਈ ਤਾਂ ਅੱਜ ਤੋਂ ਹੀ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੇਵੋ। ਸੰਗਤ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਦਿਨ ਬਦਲ ਜਾਣਗੇ ਅਤੇ ਜਿੰਨੇ ਵੀ ਤੁਹਾਡੇ ਘਰੇ ਨਕਾਰਾਤਮਕ ਸ਼ਕਤੀ ਹੋਵੇਗੀ, ਸਾਰੀ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਹੀ ਸੰਗਤ ਜੀ, ਅੱਜ ਦੀ ਆਪਣੀ ਇਹ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।